ਕਣਕ ਦਾ ਸੀਜ਼ਨ ਚੱਲ ਰਿਹਾ, ਮੰਡੀਆਂ 'ਚ ਕਣਕ ਆ ਰਹੀ ਆ, ਉੱਥੇ ਕਿਸਾਨ ਵੀ ਨੇ, ਉੱਥੇ ਆੜ੍ਹਤੀਏ ਵੀ ਨੇ, ਬਹੁਤ ਸਾਰੇ ਲੋਕ ਹੈਗੇ ਆ। ਤੇ ਇਹ ਸੋਚਿਆ ਸੀ ਔਰ ਪਾਰਟੀ ਦੇ ਵਰਕਰਾਂ ਔਰ ਲੀਡਰਾਂ ਵੱਲੋਂ ਵੀ ਡਿਮਾਂਡ ਸੀ ਕਿ ਮੰਡੀਆਂ 'ਚ ਇੱਕ ਵਾਰੀ ਆ ਜਾਓ।
ਹਾਂਜੀ।
ਤੇ ਇਸ ਕਰਕੇ ਪਹਿਲਾਂ ਸਵੇਰੇ Amloh ਮੰਡੀ 'ਚ ਗਏ ਸੀ, ਹੁਣ ਮੰਡੀ ਗੋਬਿੰਦਗੜ੍ਹ 'ਚ ਆਏ ਆ। ਇੱਥੇ ਫਿਰ ਸਾਰੇ ਵਰਕਰਾਂ ਨਾਲ, ਲੀਡਰਾਂ ਨਾਲ ਔਰ ਆੜ੍ਹਤੀਆਂ ਨਾਲ ਮੀਟਿੰਗ ਹੋਈ, ਵਿਸਤਾਰ ਨਾਲ ਮੀਟਿੰਗ ਹੋਈ। ਉਹਨਾਂ ਨੇ ਮੈਨੂੰ ਆਪਣੇ ਇਸ਼ੂ ਦੱਸੇ, ਮੈਂ ਉਹਨਾਂ ਨੂੰ ਆਪਣੀ ਗੱਲ ਕਹੀ ਔਰ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਕਾਂਗਰਸ ਪਾਰਟੀ ਨੂੰ ਵੋਟ ਪਾ ਕੇ ਕਾਂਗਰਸ ਪਾਰਟੀ ਨੂੰ ਸਫਲ।
ਕਰਵਾ ਦਿਓ।
ਮੋਦੀ ਸਾਹਿਬ ਦੀਆਂ ਨੀਤਾਂ ਤਾਂ ਜਿਹੜੇ ਇਸ ਮੁਲਕ 'ਚ ਸਭ ਤੋਂ ਜ਼ਿਆਦਾ ਅਮੀਰ ਲੋਕ ਨੇ ਉਹਨਾਂ ਲਈ ਨੇ, ਉਹ ਆਮ ਆਦਮੀ ਲਈ ਕੰਮ ਨਹੀਂ ਕਰਦੇ।
ਹੂੰ
ਆਮ ਆਦਮੀ ਨੂੰ ਤਾਂ ਗੱਲਾਂ 'ਚ ਨਿਪਟਾਉਂਦੇ ਆ।
ਹੂੰ
ਕਿਸੇ ਆਮ ਆਦਮੀ ਦੀ ਕੋਈ ਨੀਤੀ ਨਹੀਂ ਆ। ਨਾ ਉਹ ਬੇਰੁਜ਼ਗਾਰੀ ਤੇ ਬੋਲਦੇ ਆ, ਨਾ ਉਹ ਮਹਿੰਗਾਈ ਤੇ ਬੋਲਦੇ ਆ, ਨਾ ਉਹ ਗਰੀਬੀ ਤੇ ਬੋਲਦੇ ਆ।
ਹਾਂਜੀ।
ਉਹ ਤਾਂ ਸਿਰਫ ਔਰ ਸਿਰਫ ਮੁਲਕ ਨੂੰ ਵੰਡਿਆ ਕਿਵੇਂ ਜਾ ਸਕਦਾ, ਇੱਥੇ ਝਗੜੇ ਕਿਵੇਂ ਕਰਾਏ ਜਾ ਸਕਦੇ, ਉਹਦੇ ਤੇ ਬੋਲਦੇ ਹੈਗੇ ਆ। ਇਸ ਕਰਕੇ ਮੁਲਕ ਨੂੰ ਬਚਾਉਣ ਲਈ ਇਹਨਾਂ ਦੀ ਪਾਰਟੀ ਨੂੰ ਸਰਕਾਰ ਚੋਂ ਕੱਢਣਾ ਬਹੁਤ ਜ਼ਰੂਰੀ ਆ। ਔਰ ਉਹ ਮੈਨੂੰ ਲੱਗਦਾ ਕਿ ਸਾਰੇ ਹਿੰਦੁਸਤਾਨ ਦੇ ਲੋਕ, ਪੰਜਾਬ ਦੇ ਲੋਕ ਇਹਨਾਂ ਦੀ ਪਾਰਟੀ ਨੂੰ ਬਿਲਕੁਲ ਰਸਤਾ ਦਿਖਾਉਣਗੇ ਔਰ ਇਹ ਬਾਹਰ ਬੈਠਣਗੇ ਔਰ ਕਾਂਗਰਸ ਪਾਰਟੀ ਔਰ ਇੰਡੀਆ ਅਲਾਇੰਸ ਦੀ ਸਰਕਾਰ।
ਇੱਕ ਡਾਕਟਰ ਸਾਹਿਬ, ਆਪ ਵਾਲਿਆਂ ਦਾ ਵਿਰੋਧ ਹੋ ਰਿਹਾ ਜੀ ਬੜਾ, ਕੀ ਕਹਿਣਾ ਚਾਹੋਗੇ ਜੀ?
ਉਹ ਕਿਉਂਕਿ ਝੂਠ ਇੰਨਾ ਬੋਲਦੇ ਆ।
ਹਾਂਜੀ।
ਪਹਿਲਾਂ ਉਹਨਾਂ ਦੀ ਇੱਕ ਤਾਂ ਹੁਣ ਮਿਨਿਸਟਰ, ਮੈਂ ਨਾਂ ਨਹੀਂ ਲੈਂਦਾ, ਔਰ ਵੱਡੇ ਵੱਡੇ ਲੀਡਰ ਕਹਿੰਦੇ ਸੀ ਐਮਐਸਪੀ ਕੀ ਹੁੰਦੀ ਆ, ਅਸੀਂ ਦੇ ਦਿਆਂਗੇ, ਫਲਾਣੇ ਦੀ ਦੇ ਦਿਆਂਗੇ, ਉਹਦੀ ਦੇ ਦਿਆਂਗੇ, ਔਰ ਹੁਣ ਗੱਲ ਨਹੀਂ ਕਰਦੇ ਹੈਗੇ। ਹੁਣ ਬਿਆਨ ਦੇ ਰਹੇ ਕਿ ਨਹੀਂ ਇਹਦਾ ਕੇਂਦਰ ਸਰਕਾਰ ਆ। ਤੇ ਤੁਸੀਂ ਪਹਿਲਾਂ ਲੋਕਾਂ ਨੂੰ ਭਰਮਾਇਆ ਕਿਉਂ? ਔਰ ਕੋਈ ਚੀਜ਼ ਤਾਂ ਕਰੋ ਯਾਰ।
ਦੇਖੀ
ਆ ਹੈਲਥ ਸੈਂਟਰ ਬਣਾ ਰਹੇ ਆ ਪੁਰਾਣਿਆਂ ਤੇ ਰੰਗ ਕਰਕੇ ਕਹਿੰਦੇ ਸਾਡੀ ਕਲੀਨਿਕ ਆ।
ਕਿਹਨੂੰ ਕਰ ਰਹੇ। ਹਾਂਜੀ।
ਸਕੂਲ ਐਮੀਨੈਂਸ ਔਰ ਫਲਾਣਾ ਪੁਰਾਣੀ ਬਿਲਡਿੰਗ ਤੇ ਰੰਗ ਕਰਕੇ ਕਹੀ ਜਾ ਰਹੇ ਆ। ਅਰੇ ਯਾਰ, ਕੋਈ ਚੀਜ਼ ਤਾਂ ਨਵੀਂ ਬਣਾ ਦਿਓ। ਕਿੰਨਾ ਕੁ ਕਰਜ਼ ਇੱਥੇ ਚੜ੍ਹਨਾ? ਫਿਰ ਕਿਹਾ 30,000 ਕਰੋੜ ਦਾ ਅਸੀਂ ਟੈਕਸ ਇਕੱਠਾ ਕਰਾਂਗੇ ਆਪਣਾ ਰੇਤਾ ਤੋਂ, ਇਹ ਗੱਲ ਕਹੀ।
ਹਾਂਜੀ।
ਅੱਛਾ ਇਹ ਦੱਸੋ, 150 ਕਰੋੜ ਟੈਕਸ ਇਹਨਾਂ ਨੇ ਇਕੱਠਾ ਕੀਤਾ ਭਾਈ, ਬਾਕੀ 30,000 ਕਰੋੜ ਚੋਂ ਬਾਕੀ ਪੈਸਾ ਕਿੱਥੇ ਗਿਆ? ਫਿਰ ਡਰੱਗ, ਅਸੀਂ ਤਾਂ ਜੀ ਨਸ਼ੇ ਰਾਤੋਂ ਰਾਤ ਖਤਮ ਕਰ ਗਏ, ਸਾਨੂੰ 3 ਦਿਨ ਦੇ ਦਿਓ, 4 ਦਿਨ ਦੇ ਦਿਓ। ਹੁਣ 2.25-2.5 ਸਾਲ ਦੀ ਸਰਕਾਰ ਹੋ ਗਈ ਆ, ਘਰ ਘਰ ਹਰ ਜਗ੍ਹਾ ਨਸ਼ਾ ਵਿਕ ਰਿਹਾ। ਲਾਅ ਐਂਡ ਆਰਡਰ ਦੀ ਹਾਲਤ ਕੀ ਆ, ਅਮਨ ਕਾਨੂੰਨ ਦੀ ਕੀ ਹਾਲਤ ਆ? ਇਹਦੇ ਗੱਪਾਂ ਦੇ ਲੋਕ ਨੇ। ਬਜਟ ਵਧਾ ਲਿਆ 80 ਕਰੋੜ ਤੋਂ 800 ਕਰੋੜ, ਇਹਨਾਂ ਨੇ ਐਵੇਂ ਹੀ ਚਲਾਉਣਾ ਔਰ ਪੰਜਾਬ ਨੂੰ ਕਰਜ਼ਾਈ ਕਰਕੇ ਇਹਨਾਂ ਨੇ ਜਾਣਾ।
ਮੈਨੂੰ ਅਫਸੋਸ ਹੁੰਦਾ ਹੈ ਇਹ ਦੇਖਦੇ ਹੋਏ, ਕਿਉਂਕਿ ਸਾਡੇ ਰਾਜਨੀਤਿਕ ਅਦਾਰੇ ਦੇ ਤਹਿਤ ਲੋਕਾਂ ਦਾ ਵਿਸ਼ਵਾਸ ਉੱਠਦਾ ਹੈ ਔਰ ਕਿਤੇ ਨਾ ਕਿਤੇ ਜਿਹੜੇ ਲੋਕ ਲੀਡਰ ਬਣਾਉਂਦੇ, ਜਿਹੜੇ ਲੀਡਰ ਚੁਣਦੇ ਹਨਗੇ, ਵੋਟਾਂ ਪਾਉਂਦੇ ਹਨਗੇ, ਉਹ ਲੀਡਰ ਸੱਤਾ ਹਾਸਲ ਕਰਨ ਲਈ ਬਿਨਾਂ ਉਹਨਾਂ ਵਰਕਰਾਂ ਤੋਂ, ਬਿਨਾਂ ਲੋਕਾਂ ਤੋਂ ਪੁੱਛੇ ਟਪੂਸੀਆਂ ਮਾਰ ਕੇ ਸੱਤਾ ਹਾਸਲ ਕਰਨ ਲਈ ਕਈ ਥਾਂ ਤੇ ਚੱਲ ਜਾਂਦੇ ਹੈ। ਔਰ ਮੈਂ ਸਮਝਦਾ ਇਸੇ ਤਹਿਤ ਸਾਡੇ ਸਿਆਸਤ ਅਦਾਰੇ ਨੂੰ ਵੀ ਠੇਸ ਪਹੁੰਚਦੀ ਹੈ। ਕਿਤੇ ਨਾ ਕਿਤੇ ਇੱਕ ਮੈਨੂੰ ਮਹਿਸੂਸ ਹੋ ਰਿਹਾ, ਔਰ ਮੈਂ ਤੁਹਾਡੇ ਮਾਧਿਅਮ ਜ਼ਰੀਏ ਬੇਨਤੀ ਵੀ ਕਰੂੰਗਾ ਸਾਰੇ ਪੰਜਾਬ ਦੇ ਵਾਸੀਆਂ ਨੂੰ ਕਿ ਵਿਸ਼ੇਸ਼ ਤੌਰ ਤੇ ਜ਼ਿਆਦਾ ਇਹ ਮਜ਼ਾਕ ਪੰਜਾਬ 'ਚ ਬਣੇ, ਉਹਨਾਂ ਲੋਕਾਂ ਨੂੰ ਅਹਿਸਾਸ ਜ਼ਰੂਰ ਕਰਾਇਓ ਜਿਨ੍ਹਾਂ ਨੇ ਆਪਣੇ ਇਕੱਲੇ ਸੱਤਾ ਹਾਸਲ ਕਰਨ ਲਈ ਕਈ ਪਾਰਟੀਆਂ ਤਬਦੀਲ ਕੀਤੀਆਂ ਹਨ। ਉਹਨਾਂ ਨੂੰ ਮਹਿਸੂਸ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਲੀਡਰ ਬਣਾਉਣ ਵਾਲੇ ਲੋਕ ਹੁੰਦੇ ਆ, ਸੰਗਤ ਹੁੰਦੀ।
ਜਿਹੜਾ ਸਾਡਾ ਵਰਕਰ ਆ ਜੀ, ਅਸੀਂ ਐ ਰੁਲ ਜਾਂਦੇ ਆ ਜਿਵੇਂ ਮਾਂ ਦੇ ਬਿਨਾਂ ਬੱਚੇ ਰੁਲ ਜਾਂਦੇ ਨੇ। ਅਸੀਂ ਦੱਸੋ ਜਾਈਏ ਤਾਂ ਕਿੱਧਰ ਜਾਈਏ? ਕਿਸੇ ਵੀ ਪਾਰਟੀ ਦਾ ਕੋਈ ਸਟੇਟਸ ਨਹੀਂ ਹੈ ਜੀ। ਹੁਣ ਤੁਸੀਂ ਜਲੰਧਰ ਦੇਖੋ, ਤਿੰਨੇ ਕਾਂਗਰਸੀ ਲੜ ਰਹੇ ਨੇ। ਹੁਣ ਉੱਥੇ ਕਾਂਗਰਸ ਦਾ ਵਰਕਰ ਕਰੂਗਾ ਕੀ? ਉੱਥੇ ਜਿਹੜੇ ਕੱਲ ਰੂਲਿੰਗ ਪਾਰਟੀ ਨੂੰ ਗਾਲਾਂ ਕੱਢਦੇ ਸੀ, ਅੱਜ ਉਹ ਰੂਲਿੰਗ ਪਾਰਟੀ ਨਾਲ ਖਿਲਾਫ, ਰੂਲਿੰਗ ਪਾਰਟੀ ਨੂੰ ਜਿਹੜੇ ਕੱਲ ਗਾਲਾਂ ਕੱਢਦੇ ਸੀਗੇ ਜਿਹੜੇ ਵੀ ਇਸ ਤਰ੍ਹਾਂ ਨਹੀਂ ਕੀਤਾ, ਉਹ ਅੱਜ ਰੂਲਿੰਗ ਪਾਰਟੀ ਸਾਡੇ ਵਿੱਚ ਵੀ ਕਈ ਆਏ ਨੇ। ਇਹ ਮੁੱਦਾ ਇੱਕ ਦਾ ਨਹੀਂ ਹੈ, ਇਹ ਮੁੱਦਾ ਆਲ ਓਵਰ ਸਾਰੀਆਂ ਪਾਰਟੀਆਂ ਦਾ ਹੀ ਹੈ। ਇਹਦੇ ਬਾਰੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਕੋਈ ਵੀ ਪਾਰਟੀ ਆ, ਉਹਨੂੰ ਜਿਹੜੇ ਵਰਕਰ ਆ, ਆਪਣੇ ਵਰਕਰ ਬਾਰੇ ਸੋਚਣਾ ਚਾਹੀਦਾ। ਇਹ ਨਹੀਂ ਹੈ ਵੀ ਅੱਜ ਇਧਰੋਂ ਆ ਕੇ ਉਹਨੂੰ ਪਾਰਟੀ ਦੀ, ਇਹ ਕਿਹੜਾ ਬੱਸ ਆ? ਕੋਈ ਬੱਸ ਤਾਂ ਹੈ ਨਹੀਂ ਜਿਹਦੀ ਟਿਕਟ ਲਈ ਅਸੀਂ ਬਹਿ ਗਏ। ਕੀ ਮੈਂ ਹੁਣ ਵੀ ਤੁਹਾਡੇ ਮੀਡੀਆ ਨੂੰ ਰੱਖ ਰਿਹਾ।
ਤੁਸੀਂ ਇਹ ਵਿਚਾਰ ਆਪਣੀ ਪਾਰਟੀ ਨੂੰ ਰੱਖੇ ਜੀ? ਨਹੀਂ, ਪਰਸਨਲੀ ਤੌਰ ਤੇ।
ਪਰਸਨਲੀ ਤੌਰ ਤੇ ਮੈਂ ਰੱਖੇ ਨੇ ਜੀ।
ਹਾਂਜੀ, ਕੀ ਕੀ ਜਵਾਬ ਮਿਲਿਆ ਜੀ?
ਹਾਂਜੀ, ਕੋਈ ਜਵਾਬ ਨਹੀਂ ਮਿਲਿਆ ਜੀ।
ਹਾਂਜੀ।
ਇਹ ਇੱਕ ਨਹੀਂ, ਇਹ ਸਾਰੀਆਂ ਪਾਰਟੀਆਂ ਨੂੰ ਇਸ ਮੁੱਦੇ ਤੇ ਵੀਰੇ ਸੋਚਣਾ ਚਾਹੀਦਾ। ਜੇ ਇਹਨਾਂ ਨੂੰ ਸੋਚਿਆ ਤਾਂ ਸਾਡੀ ਪਬਲਿਕ ਸੋਚੂਗੀ।